ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਟਰੈਕਟਰ ਮੰਡੀ ਬਰਨਾਲਾ ਵਿਖੇ ਜੀ, ਸੱਤ ਅਪ੍ਰੈਲ ਦੋ ਹਜ਼ਾਰ ਪੱਚੀ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਡੇ ਨਾਲ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਤੁਹਾਨੂੰ ਅਸੀਂ ਪੱਚੀ ਪਾਵਰ ਤੋਂ ਲੈ ਕੇ ਨੱਬੇ ਪਚਾਨਵੇਂ ਪਾਵਰ ਤੱਕ ਦੇ ਟਰੈਕਟਰ ਦਿਖਾਵਾਂਗੇ ਬਾਈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਪੇਜ ਮਾਨਕ ਵਾਲੇ ਵਾਲੇ ਨੂੰ ਫੋਲੋ ਕਰਿਓ। ਅਸੀਂ ਤੁਹਾਡੇ ਨਾਲ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਵੀਰੇ, ਦਿਖਾਈਏ ਤੁਹਾਨੂੰ ਨਵੇਂ ਮਾਡਲ ਦੇ ਟਰੈਕਟਰ। ਮਹਿੰਦਰਾ ਪੰਜ ਸੌ ਪਚਵੰਜਾ D I ਜੀ, ਪਾਵਰ ਪਾਵਰ ਪਲੱਸ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ, ਜੇ ਕੇ ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, ਅੱਸੀ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਇਹ ਸੋਲਾਂ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ ਸੱਤੀ ਸੌ ਤੀਹ super, side gear, power steering ਜੀ। ਟਾਇਰ ਹੈਗੇ ਨੇ ਜੀ ਅੱਸੀ ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਚੌਦਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ ਜੀ, ਫਾਰਮ ਟਰੈਕ ਸੱਠ ਪਚਵੰਜਾ ਜੀ, ਕਲਾਸਿਕ ਪ੍ਰੋ, ਇੱਕੀ ਮਾਡਲ ਹੈ ਜੀ ਇਹ, ਇੱਕੀ ਮਾਡਲ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਨੇ ਜੀ ਸੋਲਾਂ ਦੇ ਸੋਲਾਂ ਨੂੰ ਅਠਾਈ ਦੇ ਪਿਛਲੇ, ਮੂਹਰਲੇ ਸੱਤ ਪੰਜਾਹ ਸੋਲਾਂ ਦੀ। ਇੱਕੀ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ, ਤਰਵੰਜਾ ਦਸ John Deere, heavy bumper, power steering, side gear, tyre ਹੈਗੇ ਨੇ ਜੀ ਨੱਬੇ ਪੈਸੇ। ਅਠਾਰਾਂ ਮਾਡਲ ਹੈ ਜੀ ਇਹ, ਛੇ ਲੱਖ ਪਚਾਸੀ ਹਜ਼ਾਰ ਪ੍ਰਾਈਜ਼ ਹੈ ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜੀ, ਔਲਖ ਟਰੈਕਟਰ ਗੈਰੇਜ ਜੀ ਹੰਡਾਇਆ। ਬਲਜੀਤ ਸਿੰਘ ਮੋਬਾਈਲ ਨੰਬਰ ਹੈ ਜੀ ਉਹਨਾਂ ਦਾ ਛਿਹੱਤਰ ਪੰਜ ਸੌ ਅਠਾਸੀ ਜੀ ਪੰਤਾਲੀ ਜ਼ੀਰੋ ਇੱਕੀ, ਸੁਪਿੰਦਰ ਸਿੰਘ ਅਠਾਸੀ ਸੱਤ ਸੌ ਦਸ ਜ਼ੀਰੋ ਜ਼ੀਰੋ ਸੰਤਾਲੀ ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜਿਹੜੇ ਹੁਣ। ਨਾਲ ਖੜਾ ਨਿਊ ਹਾਲੈਂਡ ਪਲੱਸ ਜੀ ਛੱਤੀ ਤੀਹ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ, ਸਾਈਡ ਗੇਅਰ, ਪਾਵਰ ਸਟੀਅਰਿੰਗ, tyre ਹੈਗੇ ਨੇ ਜੀ ਅੱਸੀ ਪੈਸੇ। ਵੀਹ ਮਾਡਲ ਟਰੈਕਟਰ ਹੈ ਜੀ, ਸੱਤ ਲੱਖ ਪੈਂਹਠ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ ਕਲਾਸਿਕ ਪ੍ਰੋ ਜੀ, ਪਾਵਰ ਮਿਕਸ, Power steering, side gear. ਇਹ ਹੈ ਵੀਹ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ। ਲਓ ਬਈ, ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ F E five star, reverse P T O, power steering, hood ਵਾਲੀ ਛਾਤੀ ਲੱਗੀ ਹੋਈ ਆ ਬਈ। ਟਾਇਰ ਚਾਰੇ ਬਿਲਕੁਲ ਨਵੇਂ ਨੇ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਪੰਜਾਬ ਨੰਬਰ ਟਰੈਕਟਰ ਆ ਬਈ। ਚੌਵੀ ਮਾਡਲ ਹੈ ਇਹ ਬਈ, ਸੱਤ ਲੱਖ ਅਠਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਈ, ਸੀਰੇ ਸੰਘੇੜੇ ਵਾਲੇ ਦੇ। ਤੁਹਾਨੂੰ ਮੋਬਾਈਲ ਨੰਬਰ ਵੀ ਦੱਸਾਂ। ਨਾਲ ਖੜਾ ਬਈ ਜੌਂਡੀਅਰ ਪੰਜਾਹ ਪੰਜਾਹ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਵੀਰੇ, ਟਰੈਕਟਰ ਬਿਲਕੁਲ ਸਾਫ਼, ਪਿਛਲੇ ਟਾਇਰ ਬਿਲਕੁਲ ਨਵੇਂ, ਮੂਹਰਲੇ ਹੈਗੇ ਨੇ ਕਿ ਅੱਸੀ ਪੈਸੇ। ਸਾਈਡ ਗੇਅਰ ਹੈ, ਹੈਵੀ ਬੰਪਰ ਲੱਗਿਆ ਹੋਇਆ ਹੈਗਾ। ਪੰਜਾਬ ਨੰਬਰ ਟਰੈਕਟਰ ਆ ਬਈ, ਉੱਨੀ ਮਾਡਲ ਹੈ, ਛੇ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ ਜੀ ਬਵੰਜਾ ਦਸ ਜੌਂਡੀਅਰ ਜੀ, side gear, power steering, gear pro, tyre ਚਾਰੇ ਬਿਲਕੁਲ ਨਵੇਂ ਨੇ, ਸੀਐਟ ਦੇ ਟਾਇਰ ਨੇ ਬਈ। ਹੈਵੀ ਬੰਪਰ ਲੱਗਿਆ ਹੋਇਆ, ਟੌਪ ਮਾਡਲ ਹੈ, ਬਾਈ ਮਾਡਲ, ਸੱਤ ਲੱਖ ਪਝੱਤਰ ਹਜ਼ਾਰ ਰੇਟ ਆ ਬਈ। ਪੰਜਾਬ ਨੰਬਰ ਆ ਪੀ ਬੀ ਤੀਹ, ਬਾਈ ਮਾਡਲ, ਸੱਤ ਲੱਖ ਪਝੱਤਰ ਹਜ਼ਾਰ ਰੇਟ ਆ ਬਈ ਇਹਦਾ। ਨਾਲ ਖੜਾ ਨਗਾ ਸੱਠ ਪਚਵੰਜਾ farm track T twenty super max, side gear, power steering, heavy bumper ਲੱਗਿਆ ਹੋਇਆ, ਟਾਇਰ ਚਾਰੇ ਬਿਲਕੁਲ ਨਵੇਂ ਅੰਦਰੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਕਲਾਸਿਕ, ਇਹ ਅਠਾਰਾਂ ਮਾਡਲ, ਇਹਦਾ ਪੰਜ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਆ ਬਈ। ਨਾਲ ਖੜਾ ਤਰਵੰਜਾ ਦਸ ਜੌਂਡੀਅਰ, ਟਾਇਰ ਇਹਦੇ ਹੈਗੇ ਨੱਬੇ ਪੈਸੇ, ਹੈਵੀ ਬੰਪਰ ਲੱਗਿਆ ਹੋਇਆ ਹੈਗਾ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ। ਤਰਵੰਜਾ ਦਸ ਜੌਂਡੀਅਰ, ਇਹ ਹੈ ਸੋਲਾਂ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਬਵੰਜਾ ਦਸ ਜੌਂਡੀਅਰ ਜੀ, side gear, power steering, heavy bumper ਲੱਗਿਆ ਹੋਇਆ ਹੈ। ਮੂਹਰਲੇ ਟਾਇਰ ਨੇ B K T ਦੇ ਜੀ, ਪਿਛਲੇ M R F ਦੇ ਨੇ, ਟਾਇਰ ਹੈਗੇ ਨੇ ਜੀ ਅੱਸੀ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਈ। ਇਹ ਵੀ ਟੌਪ ਮਾਡਲ ਹੈ, ਇਹ ਇੱਕੀ ਮਾਡਲ ਹੈ, ਸੱਤ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਬਾਈ, ਸੀਰਾ ਸੰਘੇੜਿਆਂ ਦੇ। ਨਾਲ ਖੜਾ ਪਚਾਨਵੇਂ ਸੌ ਮੈਸੀ ਫਰਗੂਸਨ, ਹੈਵੀ ਬੰਪਰ, ਤੇਰਾ ਟੈਂਕੀ ਵਾਲਾ ਬੰਪਰ ਆ ਬਈ, ਡੈਕ ਲੱਗਿਆ ਹੈ, ਸਾਈਡ ਗੇਅਰ, ਐਮ ਆਰ ਐਫ ਦੇ ਟਾਇਰ ਨੇ, ਪਾਵਰ ਸਟੀਅਰਿੰਗ ਆ ਬਈ।
ਡਬਲ ਡਿਸਟ੍ਰੀਬਿਊਟਰ ਹੈ, ਪਲਾਨੇਟਰੀ ਪਲੱਸ। ਇਹ ਆ ਸਤਾਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਪ੍ਰਾਈਜ਼ ਆ ਬਈ। ਨਾਲ ਖੜਾ ਚੁਰੰਜਾ ਪੰਜ ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਆ, ਐਂਪ ਲੱਗਿਆ ਹੋਇਆ, power steering, side gear, heavy bumper, polo ਦੇ ਟਾਇਰ ਨੇ ਬਈ। ਟਾਇਰ ਚਾਰੇ ਬਿਲਕੁਲ, ਮੂਰਲੇ ਦਾ ਬਿਲਕੁਲ ਨਵੇਂ ਨੇ, ਪਿਛਲੇ ਟਾਇਰ ਹੈਗੇ ਨੇ ਪੰਜਾਹ ਪੈਸੇ। ਉੱਨੀ ਮਾਡਲ ਹੈ, ਸੱਤ ਲੱਖ ਪਚਵੰਜਾ ਹਜ਼ਾਰ ਬਈ ਪ੍ਰਾਈਜ਼ ਇਹਦਾ। ਨਾਲ ਖੜਾ ਸੋਨਾਲੀਕਾ D I ਸੱਤ ਸੌ ਪੰਜਾਹ ਸਿਕੰਦਰਾ, side gear, power steering, J K ਦੇ ਟਾਇਰ ਨੇ ਬਈ, ਮੂਰਲੇ ਮਗਰਾਟ ਵੀ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਹੈ, ਪੰਜਾਬ ਨੰਬਰ ਟਰੈਕਟਰ ਹੈ ਇਹ ਪੀ ਬੀ ਜ਼ੀਰੋ ਤਿੰਨ। ਇਹ ਵੀ ਟੌਪ ਮਾਡਲ ਹੈ, ਅਠਾਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਤਰਵੰਜਾ ਦਸ ਜੌਂਡੀਅਰ, ਤਰਵੰਜਾ, side gear, power steering, heavy bumper, J K ਦੇ ਇਹਦੇ ਟਾਇਰ ਵੀ ਜੇਕੇ ਦੇ ਨੇ, ਪਿਛਲੇ ਸੋਲਾਂ ਨੂੰ ਅਠਾਈ ਦੇ ਨੇ ਜੀ। ਪੰਜਾਬ ਨੰਬਰ ਆ ਬਈ, ਸੋਲਾਂ ਮਾਡਲ ਹੈ ਇਹ, ਪੰਜ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਆ ਬਈ ਇਹਦਾ। ਨਾਲ ਖੜਾ ਬਈ ਫੋਰਡ ਛੱਤੀ ਸੌ, ਟਾਇਰ ਹੈਗੇ ਨੇ ਬਈ ਸੱਠ ਪੈਸੇ, ਕੱਟ ਸੇ। ਫੋਰਡ ਛੱਤੀ ਸੌ, ਪੰਜਾਬ ਨੰਬਰ ਆ, ਪੀ ਬੀ ਤੇਰਾਂ, ਤਿਰਾਨਵੇਂ ਮਾਡਲ ਹੈ, ਇੱਕ ਲੱਖ ਅਠਾਨਵੇਂ ਹਜ਼ਾਰ ਬਈ ਪ੍ਰਾਈਜ਼ ਆ, ਡੈਕ ਲੱਗਿਆ ਹੋਇਆ। ਦੇਖੋ ਜੀ ਫੋਰਡ ਛੱਤੀ ਸੌ। ਨਾਲ ਖੜਾ ਬਈ ਅਰਜਨ, ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ D I, power steering ਹੈ, ਸੈਂਟਰ ਗੇਅਰ, ਐਂਪ ਲੱਗਿਆ ਹੋਇਆ ਜੀ, ਛਤਰੀ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਗਿਆਰਾਂ ਮਾਡਲ ਹੈ, ਤਿੰਨ ਲੱਖ ਪੈਂਹਠ ਹਜ਼ਾਰ ਬਈ ਪ੍ਰਾਈਜ਼ ਇਹਦਾ। ਇਹ ਸੀਰੇ ਸੰਘੇੜਿਆਂ ਦੇ ਟਰੈਕਟਰ ਬਈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਸੌ ਤਰਵੰਜਾ ਪਚਾਸੀ ਅੱਠ ਸੌ ਉਣਹੱਤਰ। ਸੀਰਾ ਸੰਘੇੜਿਆਂ ਵਾਲਾ, ਧਾਲੀਵਾਲ ਟਰੈਕਟਰ ਗੈਰੇਜ ਸੰਘੇੜਾ। ਤੇ ਨਾਲ ਖੜਾ ਬਈ ਸੋਨਾਲੀਕਾ ਸੱਤ ਸੌ ਚਾਲੀ, ਇੰਟਰਨੈਸ਼ਨਲ ਡੀ I ਸੱਤ ਸੌ ਚਾਲੀ, ਕੱਟਵੇਂ ਸੇ, ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਵੀ ਘਸੇ ਹੋਏ ਨੇ ਬਈ। ਇਹ ਨੜਿਨਵੇਂ ਮਾਡਲ ਟਰੈਕਟਰ ਆ, ਇਹਦਾ ਪ੍ਰਾਈਜ਼ ਆ ਇੱਕ ਲੱਖ ਸੱਠ ਹਜ਼ਾਰ। ਨਾਲ ਖੜਾ ਸੱਤ ਸੌ ਪੈਂਤੀ ਐਫ ਈ, ਸੱਤ ਸੌ ਪੈਂਤੀ ਐਫ ਈ ਸਵਰਾਜ, ਟਾਇਰ ਹੈਗੇ ਨੇ ਇਹਦੇ ਬਾਈ ਸੱਠ ਪੈਸੇ ਚਾਰੇ, centre gear, non power, Punjab number tractor ਆ ਬਈ ਇਹ। ਇਹ ਆ ਛਿਆਨਵੇਂ ਮਾਡਲ ਟਰੈਕਟਰ, ਇਹਦਾ ਪ੍ਰਾਈਜ਼ ਆ ਇੱਕ ਲੱਖ ਅੜਤਾਲੀ ਹਜ਼ਾਰ।
ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ three star, reverse P T O, power steering, center gear, double distributor ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਥ੍ਰੀ ਸਟਾਰ ਹੈ ਜੀ, ਪੰਜਾਬ ਨੰਬਰ ਹੈ ਪੀ ਬੀ ਉੱਨੀ। ਇਹ ਹੈ ਜੀ ਦਸ ਮਾਡਲ, ਇਹ ਨੌਨ ਪਾਵਰ ਆ ਬਈ, ਕੱਟਣੇ ਹਿੱਸੇ 'ਚ। ਦਸ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਬਈ ਪ੍ਰਾਈਜ਼ ਹੈ ਇਹਦਾ। ਚੌਦਾਂ ਚੌਦਾਂ ਨੌ ਅਠਾਈ ਦੇ ਪਿਛਲੇ ਟਾਇਰ ਨੇ, ਮੂਹਰਲੇ ਨੇ ਸੱਤ ਪੰਜਾਹ ਛੇ ਸੌ ਸੋਲਾਂ ਦੀ। ਦਸ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਬੀਕੇਟੀ ਦੇ ਟਾਇਰ ਨੇ ਜੀ। ਇੱਕੀ ਮਾਡਲ ਹੈ, ਤਿੰਨ ਸਪੀਡ, ਇੱਕੀ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਪ੍ਰਾਈਜ਼ ਹੈ, ਡਬਲ ਡਿਸਟ੍ਰੀਬਿਊਟਰ ਹੈ, ਪ੍ਰੀਤ ਸੱਠ ਉਣੰਜਾ ਜੀ। ਨਾਲ ਖੜਾ ਸੋਨਾਲੀਕਾ D I ਸੱਠ ਜੀ, power steering, side gear, double distributor ਜੀ। ਟਾਇਰ ਪਿਛਲੇ ਸੋਲਾਂ ਨੌ ਅਠਾਈ ਦੇ ਨੇ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ। ਦਸ ਮਾਡਲ ਹੈ ਜੀ, ਚਾਰ ਲੱਖ ਦਸ ਹਜ਼ਾਰ ਪ੍ਰਾਈਜ਼ ਹੈ ਇਹਦਾ। ਲਓ ਬਈ, ਤੁਹਾਨੂੰ ਔਲਖ ਟਰੈਕਟਰਾਂ ਨਾਲ ਦਿਖਾਉਣੇ ਜੀ। ਦੇਖੋ ਜੀ, ਪ੍ਰੀਤ ਟਰੈਕਟਰ ਛੇ ਸੌ ਉਣੰਜਾ ਜੀ, ਸੋਲਾਂ ਟਾਇਰ ਨੇ ਜੀ, ਟਾਇਰ ਹੈਗੇ ਨੇ ਪੰਜਾਹ ਪੈਸੇ। ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। Center gear, power steering, double distributor ਲੱਗਿਆ ਹੋਇਆ ਜੀ। ਵੀਹ ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ, ਚਾਰ ਲੱਖ ਤੀਹ ਹਜ਼ਾਰ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਹੈ ਜੀ ਇਹ, ਔਲਖ ਟਰੈਕਟਰਾਂ ਦਾ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, three star, reverse P T O, power steering, center gear, double distributor। Tyre ਹੈਗੇ ਨੇ ਜੀ ਪਿਛਲੇ ਪੰਜਾਹ ਪੈਸੇ ਜੀ, ਮੂਹਰਲੇ ਸੱਤਰ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਮੂਹਰੇ ਬੰਪਰ ਤੇ ਟੈਂਕੀ ਲੱਗੀ ਹੋਈ ਹੈ ਜੀ। ਤੇਰਾਂ ਮਾਡਲ ਟਰੈਕਟਰ ਹੈ ਜੀ ਇਹ, ਚਾਰ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੌਂਡੀਅਰ ਤਰਵੰਜਾ ਦਸ ਜੀ, ਫੋਰ ਬਾਈ ਫੋਰ ਜੀ। ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਨੇ ਜੀ ਨੌ ਪੰਜ ਚੌਵੀ ਦੇ, ਹੈਵੀ ਬੰਪਰ ਹੈ ਜੀ। ਤਰਵੰਜਾ ਦਸ ਜੌਂਡੀਅਰ ਜੀ, ਔਲਖ ਟਰੈਕਟਰ ਜਾਂਦਾ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਅੱਠ ਮਾਡਲ ਟਰੈਕਟਰ, ਅਠਾਰਾਂ ਮਾਡਲ ਟਰੈਕਟਰ ਹੈ ਜੀ ਇਹ, ਅੱਠ ਲੱਖ ਪੱਚੀ ਹਜ਼ਾਰ ਦਾ ਪ੍ਰਾਈਜ਼ ਹੈ ਜੀ।
ਨਾਲ ਖੜਾ ਜੀ ਅਰਜਨ ਨੋਵੋ ਛੇ ਸੌ ਪੰਜ D I Mahindra ਜੀ, side gear, power steering, double distributor ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਸਤਾਰਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਔਲਖ ਟਰੈਕਟਰ ਹੈ, ਬਲਜੀਤ ਸਿੰਘ ਅਤੇ ਸੁਖਿੰਦਰ ਸਿੰਘ ਦੇ ਟਰੈਕਟਰ ਨੇ ਜੀ ਇਹ। ਉਹਨਾਂ ਦਾ ਸਾਡਾ ਮੋਬਾਈਲ ਨੰਬਰ ਵੀ ਬੋਲਾਂਗੇ ਜੀ। ਨਾਲ ਖੜਾ ਕੁਬੋਤਾ ਜੀ, ਨਾਲ ਖੜਾ ਕੁਬੋਤਾ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਹੈਵੀ ਬੰਪਰ ਹੈ ਜੀ, ਡਬਲ ਪੀਟੀਓ ਜੀ, ਡਬਲ ਕਲੱਚ, ਸੱਚ ਮੈਸੀ ਜਾਪਾਨ ਦਾ ਬਣਾਇਆ ਹੋਇਆ ਟਰੈਕਟਰ ਹੈ ਜੀ ਇਹ। ਔਲਖ ਟਰੈਕਟਰਾਂ ਦੇ ਖੜਾ ਜੀ ਬਰਨਾਲਾ ਟਰੈਕਟਰ ਮੰਡੀ 'ਚ। ਵੀਹ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਪ੍ਰਾਈਸ ਹੈ ਜੀ। ਨਾਲ ਖੜਾ ਛੱਤੀ ਤੀਹ ਨਿਊ ਹਾਲੈਂਡ ਜੀ ਪਲੱਸ, ਛੱਤੀ ਤੀਹ new Holland plus, heavy bumper ਲੱਗਿਆ ਹੋਇਆ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਛੱਤੀ ਤੀਹ ਨਿਊ ਹਾਲੈਂਡ ਜੀ। ਟਾਇਰ ਚਾਰੇ ਨਵੇਂ ਨੇ ਜੀ, ਸਤਾਰਾਂ ਮਾਡਲ ਹੈ, ਛੇ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ ਯੂਵੋ ਟੱਚ ਪੰਜ ਸੌ ਪਚਾਸੀ D I ਜੀ, four by four, side gear ਜੀ, ਟਾਇਰ ਚਾਰੇ ਨਵੇਂ ਨੇ ਜੀ, ਫੋਰ ਬਾਈ ਫੋਰ ਜੀ, ਪੰਜ ਸੌ ਪਚਾਸੀ D I Mahindra ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਤੇਈ ਮਾਡਲ ਹੈ, ਸੱਤ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਚੁਰੰਜਾ ਪੰਜ ਜੌਂਡੀਅਰ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਪੰਜਾਬ ਨੰਬਰ ਹੈ ਜੀ। ਟਾਇਰ ਚੈੱਕ ਕਰੋ ਜੀ, ਹੈਵੀ ਬੰਪਰ, ਚੁਰੰਜਾ ਪੰਜ ਜੌਂਡੀਅਰ, ਉੱਨੀ ਮਾਡਲ ਟਰੈਕਟਰ ਹੈ ਜੀ, ਅੱਠ ਲੱਖ ਪੱਚੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਛੱਤੀ ਤੀਹ ਨਿਊ ਹਾਲੈਂਡ ਜੀ ਪਲੱਸ ਜੀ।
ਤੇ ਫਿਰ ਕਹਿੰਦਾ ਬਈ ਉਹ ਫਿਰ ਕਹਿੰਦਾ ਬਈ ਰਹਿਣ ਦੇ ਯਾਰ।
ਪੰਜਾਬ ਨੰਬਰ ਹੈ ਜੀ, ਪਿਛਲੇ ਟਾਇਰ ਨਵੇਂ ਨੇ ਜੀ ਬਿਲਕੁਲ, ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਮੂਹਰਲੇ ਘਸੇ ਹੋਏ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ, ਸੋਲਾਂ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ, ਗੁੱਡਈਅਰ ਦੇ ਟਾਇਰ ਨੇ ਜੀ, ਪਿਛਲੇ ਟਾਇਰ ਨਵੇਂ ਨੇ, ਮੂਹਰਲੇ ਘਸੇ ਹੋਏ ਨੇ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਮੂਹਰੇ ਹੈਵੀ ਵੇਟ ਲੱਗੇ ਹੋਏ ਨੇ ਜੀ, ਹੁੱਡ ਵਾਲੀ ਛਤਰੀ ਹੈ ਜੀ। ਉੱਨੀ ਮਾਡਲ ਟਰੈਕਟਰ ਹੈ, ਛੇ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ।
ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਥ੍ਰੀ ਸਟਾਰ ਜੀ। ਟਾਇਰ ਚਾਰੇ ਹੈਗੇ ਨੇ ਅੱਸੀ ਪੈਸੇ, ਕੱਟਵੇਂ ਹਿੱਸੇ ਚ ਆ ਜੀ। Centre gear, non power, Punjab number ਹੈ ਜੀ। ਗਿਆਰਾਂ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਪ੍ਰਾਈਜ਼ ਹੈ ਜੀ। ਇਹ ਔਲਖ ਟਰੈਕਟਰ ਗੈਰੇਜ, ਔਲਖ ਟਰੈਕਟਰ ਵਾਲੇ ਨੇ ਬਲਜੀਤ ਸਿੰਘ, ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਛਿਹੱਤਰ ਪੰਜ ਸੌ ਅਠਾਸੀ ਪੰਤਾਲੀ ਜ਼ੀਰੋ ਇੱਕੀ। ਸੁਪਿੰਦਰ ਸਿੰਘ ਅਠਾਸੀ ਸੱਤ ਸੌ ਦਸ ਤਿੰਨ ਜ਼ੀਰੋ ਸੰਤਾਲੀ। ਇੱਕ ਵਾਰੀ ਹੋਰ ਬੋਲ ਦਿੰਦੇ ਹਾਂ, ਬਲਜੀਤ ਸਿੰਘ, ਮੋਬਾਈਲ ਨੰਬਰ ਹੈ ਛਿਹੱਤਰ ਪੰਜ ਸੌ ਅਠਾਸੀ ਪੰਤਾਲੀ ਜ਼ੀਰੋ ਇੱਕੀ। ਸੁਪਿੰਦਰ ਸਿੰਘ ਅਠਾਸੀ ਸੱਤ ਸੌ ਦਸ ਤਿੰਨ ਜ਼ੀਰੋ ਸੰਤਾਲੀ। ਇਹ ਬੀਕਾ ਸੁੱਚਾ ਪੱਤੀ ਬੈਕ ਸਾਈਡ ਦੋ ਸੌ ਵੀਹ ਕੇ ਵੀ ਗ੍ਰਿਡ ਹੰਡਾਇਆ ਹੰਡਾਏ ਇਸ ਨੂੰ ਟਰੈਕਟਰ ਮਿਲਣਗੇ ਜੀ। ਨਾਲ ਖੜਾ ਜੀ ਨਿਊ ਹਾਲੈਂਡ ਪਚਵੰਜਾ ਸੌ ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ। ਦਸ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਤੀਹ ਹਜ਼ਾਰ ਪ੍ਰਾਈਜ਼ ਹੈ ਜੀ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਪੰਜਾਹ ਛੱਤੀ ਜੌਂਡੀਅਰ, ਪੰਜਾਹ ਛੱਤੀ ਜੌਂਡੀਅਰ, ਤੇਰਾਂ ਦੇ ਟਾਇਰ ਨੇ ਜੀ ਇਹਦੇ, ਗੁੱਡੀਅਰ ਦੇ ਟਾਇਰ ਨੇ, ਚਾਰੇ ਟਾਇਰ ਹੈਗੇ ਨੇ ਪੰਜਾਹ ਪੈਸੇ। ਪੂਰਾ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਹ ਛੱਤੀ ਜੌਂਡੀਅਰ ਜੀ, ਸਤਾਰਾਂ ਮਾਡਲ ਹੈ ਜੀ, ਚਾਰ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਬਈ ਨੌ ਸੌ ਉਣਹੱਤਰ ਸਵਰਾਜ ਐਫ ਈ ਪੰਜ ਸਟਾਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ, ਐਮ ਆਰ ਐਫ ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਨੌ ਸੌ ਉਣਹੱਤਰ ਐਫ ਈ ਸਵਰਾਜ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਟਰੈਕਟਰ ਬਹੁਤ ਸਾਫ਼ ਟਰੈਕਟਰ ਹੈ ਜੀ। ਤੇਈ ਮਾਡਲ ਟਰੈਕਟਰ ਹੈ ਜੀ, ਚੌਵੀ ਦੀ ਕਾਪੀ ਹੈ। ਅੱਠ ਲੱਖ ਪੰਜਾਹ ਹਜ਼ਾਰ ਪ੍ਰਾਈਜ਼ ਹੈ ਜੀ। ਦੋ ਸੌ ਸੱਤਰ ਘੰਟੇ ਚੱਲਿਆ ਹੋਇਆ ਜੀ ਟਰੈਕਟਰ। ਦੇਖੋ ਜੀ, ਬਰਨਾਲਾ ਟਰੈਕਟਰ ਮੰਡੀ ਟਰੈਕਟਰ ਬਈ ਇਹ। ਨਾਲ ਖੜਾ ਜੀ ਨੌ ਸੌ ਉਣਹੱਤਰ ਐਫ ਈ ਸਵਰਾਜ ਫੋਰ ਬਾਈ ਫੋਰ ਜੀ, ਪੰਜ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਜੀ, ਸਾਈਡ ਗੇਅਰ ਜੀ, ਐਮ ਆਰ ਐਫ ਦੇ ਟਾਇਰ ਨੇ, ਟਾਇਰ ਚਾਰੇ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਨੌ ਸੌ ਉਣਹੱਤਰ ਐਫ ਈ ਸਵਰਾਜ ਜੀ, ਹੁੱਡ ਲੱਗਿਆ ਹੋਇਆ ਜੀ। ਇਹ ਹੈ ਜੀ ਮਾਡਲ ਚੌਵੀ ਮਾਡਲ ਹੈ ਜੀ, ਦਸ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਕੱਟਵੇਂ ਹਿੱਸੇ 'ਚ, ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਪੰਜਾਹ ਪੈਸੇ ਨੇ, ਸੈਂਟਰ ਗੇਅਰ ਹੈ, ਐਂਪ ਲੱਗਿਆ ਹੋਇਆ ਜੀ। ਅਠਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਜੀ four star, reverse P T O, power steering, double distributor ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਦਰਾਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਚਾਰ ਲੱਖ ਤਿਰਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਡੈਕ ਲੱਗਿਆ ਜੀ। ਨਾਲ ਖੜਾ ਬਵੰਜਾ ਦਸ ਜੌਂਡੀਅਰ ਜੀ, ਇੱਕੀ ਮਾਡਲ ਹੈ ਜੀ, ਸੱਤ ਲੱਖ ਪਚਵੰਜਾ ਹਜ਼ਾਰ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈਗਾ। ਪੰਜਾਬ ਨੰਬਰ ਟਰੈਕਟਰ ਜੀ, ਇੱਕੀ ਮਾਡਲ ਹੈ ਜੀ, ਸੱਤ ਲੱਖ ਪਚਵੰਜਾ ਹਜ਼ਾਰ ਪ੍ਰਾਈਜ਼ ਹੈ ਜੀ।